ਸੱਚੇ ਪਾਤਸ਼ਾਹ, ਤੇਰੇ ਡਿਠੇ ਜੀ ਸੱਚੇ ਪਾਤਸ਼ਾਹ।
ਉਹ ਤੇਰੇ ਡਿਠੇ ਜੀ ਸੱਚੇ ਪਾਤਸ਼ਾਹ, ਤੇਰੇ ਡਿਠੇ ਜੀ ਸੱਚੇ ਪਾਤਸ਼ਾਹ।
ਤੇਰੇ ਡਿਠੇ ਜੀ ਸੱਚੇ ਪਾਤਸ਼ਾਹ, ਤੇਰੇ ਡਿਠੇ ਜੀ ਸੱਚੇ ਪਾਤਸ਼ਾਹ। ਕਈ ਜਨਮ ਹੈ ਵਰ ਬ੍ਰਿਖ ਸੋਇਓ, ਮਿਲ ਜਗਦੀਸ਼ ਮਿਲਨ ਕੀ ਬਰੀਆ। ਚਿਰੰਕਾਲ ਇਹ ਦੇਹ ਸੰਜਰੀਆ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਮਹਾਰਾਜ ਕਹਿੰਦੇ ਬਈ ਮਸਾਂ ਹੀ ਤੈਨੂੰ ਦੇਹੀ ਮਿਲੀ ਆ ਚੁਰਾਸੀ ਲੱਖ ਜੋਨ ਭੋਗ ਕੇ। ਜਿਹੜੇ ਸ਼ਬਦ ਪੜ੍ਹੇ ਆ ਬਹੁਤ ਆਸਾਨ ਤੇ ਆਪਾਂ ਰੋਜ਼ ਪੜ੍ਹਦੇ ਆ, ਤੁਹਾਨੂੰ ਇਹਨਾਂ ਦੇ ਅਰਥਾਂ ਦਾ ਪਤਾ ਹੀ ਆ। ਮਹਾਰਾਜ ਕਹਿੰਦੇ ਭਈ ਪ੍ਰਾਪਤ ਮਾਨੁਖ ਦੇਹੁਰੀਆ, ਤੈਨੂੰ ਜ਼ਿੰਦਗੀ ਮਿਲ ਗਈ ਆ। ਨਹੀਂ ਤਾਂ ਬਥੇਰਾ ਕੁੱਤੇ ਬਿੱਲੇ, ਕਈ ਜਨਮ ਭਈ ਕੀਟ ਪਤੰਗਾ, ਕਈ ਜਨਮ ਕਾ ਜ਼ਮੀਨ ਕਰੰਗਾ, ਕਈ ਕੁਛ ਪੜ੍ਹਦੇ ਆਏ ਆ। ਮਹਾਰਾਜ ਕਹਿੰਦੇ ਚਿਰੰਕਾਲ, ਬਹੁਤ ਚਿਰਾਂ ਬਾਅਦ ਇਹ ਦੇਹ ਸੰਜਰੀ ਆ, ਹੁਣ ਤੈਨੂੰ ਮੌਕਾ ਮਿਲਿਆ ਮਾਨਸਾ, ਇਹ ਨਾ ਗਵਾ ਲਈ। ਆਖੋ ਸਤਨਾਮ ਸ਼੍ਰੀ ਮਹਾਰਾਜ ਕਹਿੰਦੇ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ।
ਵਾਹਿਗੁਰੂ।
ਮੌਕਾ ਵਾਰੀ ਆ, ਨਾਮ ਜਪ ਲਾ। ਅਵਰ ਕਾਜ ਤੇਰਾ ਕਿਤੇ ਨਾ ਕਾਮ। ਜਿੰਨੇ ਵੀ ਤੂੰ ਕੰਮ ਕਰਦਾ ਆ ਉਹ ਤੇਰੇ ਆਪਣੇ ਲਈ ਆ, ਇੱਥੋਂ ਤੱਕ ਸੀਮਤ ਆ, ਪਰ ਦਰਗਾਹ 'ਚ ਕੰਮ ਨਹੀਂ ਹੋਣੇ। ਆਖੋ ਸਤਨਾਮ ਸ਼੍ਰੀ ਉੱਥੇ ਤਾਂ ਕੇਵਲ ਨਾਮ ਨਹੀਂ ਜਾਣਾ, ਮਿਲ ਸਾਧ ਸੰਗਤ ਭਜ ਕੇਵਲ ਨਾਮ, ਕੇਵਲ ਨਾਮ, ਨਾਮ ਸਿਮਰਨ ਭਜਨ ਬੰਦਗੀ ਸਾਧ ਸੰਗਤ, ਸੰਗਤ ਵਿੱਚ ਆ ਕੇ ਜਪਣਾ ਕਰ। ਆਖੋ ਸਤਨਾਮ ਸ਼੍ਰੀ
ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਦੇਖੋ, ਜਿਹੜਾ ਕੋਈ ਨਹੀਂ ਵੀ ਬੋਲਦਾ ਨਾ, ਮਾੜਾ ਮੋਟਾ ਧੱਕੇ ਨਾਲ ਵਾਹਿਗੁਰੂ ਕਹਿ ਲਓ, ਭਾਵੇਂ ਮਨ ਲੱਗਦਾ ਚਾਹੇ ਨਹੀਂ ਲੱਗਦਾ, ਪਰ ਸੰਗਤ ਦੀ ਮਹਿਮਾ ਬਹੁਤ ਵੱਡੀ ਆ। ਆਖੋ ਸਤਨਾਮ ਸ਼੍ਰੀ ਸੰਤ ਸਿੰਘ ਮਸਕੀਨ ਜੀ ਉਹ ਆਪਣੀ ਕਥਾ ਵਿੱਚ ਦੱਸਿਆ ਕਰਦੇ ਸੀ, ਜੇ ਅਸੀਂ ਘਰੇ ਬਹਿ ਕੇ ਇੱਕ ਵਾਰ ਨਾਮ ਜਪਦੇ ਆ, ਸਾਨੂੰ ਇੱਕ ਵਾਰੀ ਫਲ ਮਿਲਦਾ।
ਵਾਹਿਗੁਰੂ।
ਜੇ ਸੰਗਤ ਵਿੱਚ ਆ ਕੇ ਇੱਕ ਵਾਰੀ ਵਾਹਿਗੁਰੂ ਕਹਿ ਦਿੱਤਾ ਤੇ ਸੌ ਜਾਣਿਆਂ ਨੇ ਰਲ ਕੇ ਵਾਹਿਗੁਰੂ ਕਿਹਾ ਤੇ ਕੱਲੇ ਕੱਲੇ ਨੂੰ ਸੌ ਸੌ ਜਿੰਨਾ ਫਲਾਦੇਸ਼ ਹੋ ਜਾਣਾ। ਆਖੋ ਸਤਨਾਮ ਸ਼੍ਰੀ ਉਹਨਾਂ ਤੁਸੀਂ ਸਾਰਾ ਮਹੀਨੇ 'ਚ ਨਹੀਂ ਨਾਮ ਜਪਣਾ ਜਿੰਨਾ ਇੱਥੇ ਤੁਸੀਂ ਦਸ ਪੰਦਰਾਂ ਮਿੰਟਾਂ ਵਿੱਚ ਜਪ ਲੈਣਾ।
ਵਾਹਿਗੁਰੂ।
ਆਖੋ ਸਤਨਾਮ ਸ਼੍ਰੀ ਇਸ ਕਰਕੇ ਕੇਵਲ ਨਾਮ, ਨਾਲ ਦੀ ਨਾਲ ਬਾਣੀ ਦਾ ਸ਼ਬਦ ਪੜੋ, ਧਾਰਨਾ ਪੜੋ, ਆਪਣੇ ਮਨ ਨੂੰ ਇਕਾਗਰ ਕਰੋ, ਵਾਹਿਗੁਰੂ ਦਾ ਸਿਮਰਨ ਕਰੋ।
ਵਾਹਿਗੁਰੂ।
ਇਹੋ ਤੇਰੀ ਵਾਰੀ ਐ ਗੋਬਿੰਦ ਮਿਲਣੇ ਦੀ, ਇਹੋ ਤੇਰੀ ਵਾਰੀ ਐ ਗੋਬਿੰਦ ਮਿਲਣੇ ਦੀ,
ਇਹੋ ਤੇਰੀ ਵਾਰੀ ਐ ਗੋਬਿੰਦ ਮਿਲਣੇ ਦੀ, ਇਹੋ ਤੇਰੀ ਵਾਰੀ ਐ
ਗੋਬਿੰਦ ਮਿਲਣੇ
ਦੀ, ਇਹੋ ਤੇਰੀ ਵਾਰੀ ਐ ਗੋਬਿੰਦ ਮਿਲਣੇ ਦੀ, ਇਹੋ ਤੇਰੀ ਵਾਰੀ ਐ ਗੋਬਿੰਦ ਮਿਲਣੇ ਦੀ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।